ਮੈਨੂੰ ਇਹ ਲੱਗਦਾ ਕਿ ਸ਼ਾਇਦ ਇਹ ਚੀਜ਼ ਹੋਈ ਹੈ, ਨੈਕਸਟ ਟਾਈਮ ਅਗਲਾ ਬੰਦਾ ਵੀ ਕੁਝ ਕਰਨ ਲੱਗਿਆ ਸੋਚੇਗਾ ਇਹ ਚੀਜ਼ ਕਿ ਨੈਕਸਟ ਚੱਲ ਮੈਂ ਭਾਵੇਂ ਇਸ ਲਾਈਨ 'ਚ ਕੰਮ ਕਰਨਾ ਕਿ ਨਹੀਂ ਕਰਨਾ, ਹਨਾ। ਹੁਣ ਕਈ ਕੁੜੀਆਂ ਇਵੇਂ ਦੀਆਂ ਵੀ ਮੈਂ ਦੇਖੀਆਂ ਨੇ ਜਿਹੜੀਆਂ ਇਹ ਬੋਲਦੀਆਂ ਵੀ ਨਹੀਂ ਜੀ, ਅਸੀਂ ਤਾਂ ਜਿਸ ਟਾਈਮ ਕੰਮ ਕਰਦੇ ਸੀ ਉਸ ਟਾਈਮ ਤਾਂ ਆਰਗੇਨਾਈਜ਼ਰ ਸਾਡੇ ਮਤਲਬ ਬਹੁਤ ਸੇਫਟੀ ਰੱਖਦੇ ਸੀ, ਐਂ ਰੱਖਦੇ ਸੀਗੇ, ਠੀਕ ਹੈ। ਜੇ ਮੈਂ Security ਦੀ ਗੱਲ ਕੀਤੀ ਸੀ, ਉਹਨਾਂ ਕਹਿੰਦੇ ਨਹੀਂ, ਸਾਨੂੰ ਤਾਂ ਬਹੁਤ ਵਧੀਆ Security ਤੁਹਾਨੂੰ ਮਿਲੀ ਹੋਊਗੀ, ਵੱਖਰੀ ਗੱਲ ਆ। ਮੈਨੂੰ ਵੀ 12 ਸਾਲ ਮੈਂ ਕੰਮ ਕੀਤਾ, ਮੈਨੂੰ ਵੀ ਵਧੀਆ Security ਮਿਲੀ, ਬਟ ਉਸ ਦਿਨ ਨਹੀਂ ਮਿਲੀ, ਠੀਕ ਹੈ ਨਾ।
ਬਾਕੀਆਂ ਦਾ ਕੀ ਕਹਿਣਾ ਚਾਹੋਗੇ ਸਿਮਰ, ਜਿਹੜਾ ਤੁਹਾਡੇ ਤੇ ਇਹ ਦੌਰ ਚੱਲ ਰਿਹਾ ਹੈ, ਇਹਦੇ ਵਿੱਚ ਮੈਂ ਤੁਹਾਨੂੰ ਦੇਖਦਾ ਵੀ ਤੁਸੀਂ ਅਕਸਰ ਬਹੁਤ ਇਕੱਲੇ ਪਾਏ ਜਾਂਦੇ ਹੋ, ਇਕੱਲੇ ਮਨ ਦੀ ਜਿਹੜੀ ਮਨੋਦਸ਼ਾ ਉਹ ਵੀ ਬੜੀ ਵੱਖਰੀ ਹੋ ਜਾਂਦੀ ਹੈ। ਫਿਰ ਸਾਰੇ ਦੇ ਵਿੱਚ ਕਿਵੇਂ ਸੋਚਦੇ ਹੋ? ਕਿਉਂਕਿ ਇਕੱਲਾ ਬੰਦਾ ਕਹਿੰਦੇ ਵੀ ਬੜੇ ਨੈਗੇਟਿਵ ਥਾਟ ਆਉਂਦੇ ਨੇ, ਤੁਹਾਡੇ ਮਨ ਦੇ ਵਿੱਚ ਵੀ ਨੈਗੇਟਿਵ ਥਾਟ ਆਉਂਦੇ ਨੇ ਕੁਝ?
ਜੀ ਨਹੀਂ, ਮੈਂ ਤਾਂ ਪੋਜ਼ਿਟਿਵ ਹੀ ਰਹਿੰਦੀ ਹਾਂ ਹਮੇਸ਼ਾ। ਜੋ ਕੁਛ ਵੀ ਹੋਇਆ ਵਾ ਜਾਂ ਕੁਛ ਵੀ ਆ, ਮੈਨੂੰ ਇਹ ਲੱਗਦਾ ਕਿ ਸ਼ਾਇਦ ਇਹ ਚੀਜ਼ ਹੋਈ ਹੈ, ਨੈਕਸਟ ਟਾਈਮ ਅਗਲਾ ਬੰਦਾ ਵੀ ਕੁਝ ਕਰਨ ਲੱਗਿਆ ਸੋਚੇਗਾ ਇਹ ਚੀਜ਼ ਕਿ ਨੈਕਸਟ ਚੱਲ ਮੈਂ ਭਾਵੇਂ ਇਸ ਲਾਈਨ 'ਚ ਕੰਮ ਕਰਨਾ ਕਿ ਨਹੀਂ ਕਰਨਾ, ਹਨਾ, ਆਉਣ ਵਾਲੀਆਂ ਕੁੜੀਆਂ ਵਾਸਤੇ। ਹੁਣ ਕਈ ਕੁੜੀਆਂ ਇਵੇਂ ਦੀਆਂ ਵੀ ਮੈਂ ਦੇਖੀਆਂ ਨੇ ਜਿਹੜੀਆਂ ਇਹ ਬੋਲਦੀਆਂ ਵੀ ਨਹੀਂ ਜੀ, ਅਸੀਂ ਤਾਂ ਜਿਸ ਟਾਈਮ ਕੰਮ ਕਰਦੇ ਸੀ ਉਸ ਟਾਈਮ ਤਾਂ ਆਰਗੇਨਾਈਜ਼ਰ ਸਾਡੇ ਮਤਲਬ ਬਹੁਤ ਸੇਫਟੀ ਰੱਖਦੇ ਸੀ, ਐਂ ਰੱਖਦੇ ਸੀਗੇ, ਠੀਕ ਹੈ। ਪਰ ਉਸ ਟਾਈਮ ਤੁਸੀਂ ਆਪਣੀ ਏਜ ਤਾਂ ਦੇਖੋ, ਤੁਸੀਂ ਕਿੰਨੇ ਏਜ ਹੋ ਗਈ ਹੈ ਤੁਹਾਨੂੰ, ਤੇ ਹੁਣ ਆਰਗੇਨਾਈਜ਼ਰ ਵੀ ਨਵੇਂ ਆਏ ਆ, ਨਵਾਂ ਯੂਥ ਆਇਆ ਹੈ ਨਾ, ਤੇ ਫਿਰ ਹਰ ਇੱਕ ਬੰਦਾ ਉਵੇਂ ਦਾ ਨਹੀਂ ਨਾ ਹੁੰਦਾ।
ਠੀਕ ਹੈ।
ਜੇ ਮੈਂ Security ਦੀ ਗੱਲ ਕੀਤੀ ਸੀ, ਉਹਨਾਂ ਕਹਿੰਦੇ ਨਹੀਂ, ਸਾਨੂੰ ਤਾਂ ਬਹੁਤ ਵਧੀਆ Security ਤੁਹਾਨੂੰ ਮਿਲੀ ਹੋਊਗੀ, ਵੱਖਰੀ ਗੱਲ ਆ। ਮੈਨੂੰ ਵੀ 12 ਸਾਲ ਮੈਂ ਕੰਮ ਕੀਤਾ, ਮੈਨੂੰ ਵੀ ਵਧੀਆ Security ਮਿਲੀ, ਬਟ ਉਸ ਦਿਨ ਨਹੀਂ ਮਿਲੀ। ਮੈਨੂੰ ਇਹ ਲੱਗਦਾ ਕਿ ਸ਼ਾਇਦ ਇਹ ਚੀਜ਼ ਹੋਈ ਹੈ, ਨੈਕਸਟ ਟਾਈਮ ਅਗਲਾ ਬੰਦਾ ਵੀ ਕੁਝ ਕਰਨ ਲੱਗਿਆ ਸੋਚੇਗਾ ਇਹ ਚੀਜ਼ ਕਿ ਨੈਕਸਟ ਚੱਲ ਮੈਂ ਭਾਵੇਂ ਇਸ ਲਾਈਨ 'ਚ ਕੰਮ ਕਰਨਾ ਕਿ ਨਹੀਂ ਕਰਨਾ, ਹਨਾ। ਹੁਣ ਕਈ ਕੁੜੀਆਂ ਇਵੇਂ ਦੀਆਂ ਵੀ ਮੈਂ ਦੇਖੀਆਂ ਨੇ ਜਿਹੜੀਆਂ ਇਹ ਬੋਲਦੀਆਂ ਵੀ ਨਹੀਂ ਜੀ, ਅਸੀਂ ਤਾਂ ਜਿਸ ਟਾਈਮ ਕੰਮ ਕਰਦੇ ਸੀ ਉਸ ਟਾਈਮ ਤਾਂ ਆਰਗੇਨਾਈਜ਼ਰ ਸਾਡੇ ਮਤਲਬ ਬਹੁਤ ਸੇਫਟੀ ਰੱਖਦੇ ਸੀ, ਐਂ ਰੱਖਦੇ ਸੀਗੇ, ਠੀਕ ਹੈ। ਜੇ ਮੈਂ Security ਦੀ ਗੱਲ ਕੀਤੀ ਸੀ, ਉਹਨਾਂ ਕਹਿੰਦੇ ਨਹੀਂ, ਸਾਨੂੰ ਤਾਂ ਬਹੁਤ ਵਧੀਆ Security ਤੁਹਾਨੂੰ ਮਿਲੀ ਹੋਊਗੀ, ਵੱਖਰੀ ਗੱਲ ਆ। ਮੈਨੂੰ ਵੀ 12 ਸਾਲ ਮੈਂ ਕੰਮ ਕੀਤਾ, ਮੈਨੂੰ ਵੀ ਵਧੀਆ Security ਮਿਲੀ, ਬਟ ਉਸ ਦਿਨ ਨਹੀਂ ਮਿਲੀ, ਠੀਕ ਹੈ ਨਾ।
ਬਾਕੀਆਂ ਦਾ ਕੀ ਕਹਿਣਾ ਚਾਹੋਗੇ ਸਿਮਰ, ਜਿਹੜਾ ਤੁਹਾਡੇ ਤੇ ਇਹ ਦੌਰ ਚੱਲ ਰਿਹਾ ਹੈ, ਇਹਦੇ ਵਿੱਚ ਮੈਂ ਤੁਹਾਨੂੰ ਦੇਖਦਾ ਵੀ ਤੁਸੀਂ ਅਕਸਰ ਬਹੁਤ ਇਕੱਲੇ ਪਾਏ ਜਾਂਦੇ ਹੋ, ਇਕੱਲੇ ਮਨ ਦੀ ਜਿਹੜੀ ਮਨੋਦਸ਼ਾ ਉਹ ਵੀ ਬੜੀ ਵੱਖਰੀ ਹੋ ਜਾਂਦੀ ਹੈ। ਫਿਰ ਸਾਰੇ ਦੇ ਵਿੱਚ ਕਿਵੇਂ ਸੋਚਦੇ ਹੋ? ਕਿਉਂਕਿ ਇਕੱਲਾ ਬੰਦਾ ਕਹਿੰਦੇ ਵੀ ਬੜੇ ਨੈਗੇਟਿਵ ਥਾਟ ਆਉਂਦੇ ਨੇ, ਤੁਹਾਡੇ ਮਨ ਦੇ ਵਿੱਚ ਵੀ ਨੈਗੇਟਿਵ ਥਾਟ ਆਉਂਦੇ ਨੇ ਕੁਝ?
ਜੀ ਨਹੀਂ, ਮੈਂ ਤਾਂ ਪੋਜ਼ਿਟਿਵ ਹੀ ਰਹਿੰਦੀ ਹਾਂ ਹਮੇਸ਼ਾ। ਜੋ ਕੁਛ ਵੀ ਹੋਇਆ ਵਾ ਜਾਂ ਕੁਛ ਵੀ ਆ, ਮੈਨੂੰ ਇਹ ਲੱਗਦਾ ਕਿ ਸ਼ਾਇਦ ਇਹ ਚੀਜ਼ ਹੋਈ ਹੈ, ਨੈਕਸਟ ਟਾਈਮ ਅਗਲਾ ਬੰਦਾ ਵੀ ਕੁਝ ਕਰਨ ਲੱਗਿਆ ਸੋਚੇਗਾ ਇਹ ਚੀਜ਼ ਕਿ ਨੈਕਸਟ ਚੱਲ ਮੈਂ ਭਾਵੇਂ ਇਸ ਲਾਈਨ 'ਚ ਕੰਮ ਕਰਨਾ ਕਿ ਨਹੀਂ ਕਰਨਾ, ਹਨਾ, ਆਉਣ ਵਾਲੀਆਂ ਕੁੜੀਆਂ ਵਾਸਤੇ। ਹੁਣ ਕਈ ਕੁੜੀਆਂ ਇਵੇਂ ਦੀਆਂ ਵੀ ਮੈਂ ਦੇਖੀਆਂ ਨੇ ਜਿਹੜੀਆਂ ਇਹ ਬੋਲਦੀਆਂ ਵੀ ਨਹੀਂ ਜੀ, ਅਸੀਂ ਤਾਂ ਜਿਸ ਟਾਈਮ ਕੰਮ ਕਰਦੇ ਸੀ ਉਸ ਟਾਈਮ ਤਾਂ ਆਰਗੇਨਾਈਜ਼ਰ ਸਾਡੇ ਮਤਲਬ ਬਹੁਤ ਸੇਫਟੀ ਰੱਖਦੇ ਸੀ, ਐਂ ਰੱਖਦੇ ਸੀਗੇ, ਠੀਕ ਹੈ। ਪਰ ਉਸ ਟਾਈਮ ਤੁਸੀਂ ਆਪਣੀ ਏਜ ਤਾਂ ਦੇਖੋ, ਤੁਸੀਂ ਕਿੰਨੇ ਏਜ ਹੋ ਗਈ ਹੈ ਤੁਹਾਨੂੰ, ਤੇ ਹੁਣ ਆਰਗੇਨਾਈਜ਼ਰ ਵੀ ਨਵੇਂ ਆਏ ਆ, ਨਵਾਂ ਯੂਥ ਆਇਆ ਹੈ ਨਾ, ਤੇ ਫਿਰ ਹਰ ਇੱਕ ਬੰਦਾ ਉਵੇਂ ਦਾ ਨਹੀਂ ਨਾ ਹੁੰਦਾ।
ਠੀਕ ਹੈ।
ਜੇ ਮੈਂ Security ਦੀ ਗੱਲ ਕੀਤੀ ਸੀ, ਉਹਨਾਂ ਕਹਿੰਦੇ ਨਹੀਂ, ਸਾਨੂੰ ਤਾਂ ਬਹੁਤ ਵਧੀਆ Security ਤੁਹਾਨੂੰ ਮਿਲੀ ਹੋਊਗੀ, ਵੱਖਰੀ ਗੱਲ ਆ। ਮੈਨੂੰ ਵੀ 12 ਸਾਲ ਮੈਂ ਕੰਮ ਕੀਤਾ, ਮੈਨੂੰ ਵੀ ਵਧੀਆ Security ਮਿਲੀ, ਬਟ ਉਸ ਦਿਨ ਨਹੀਂ ਮਿਲੀ।